ਪਰ ਹੁਣ ਮਰਦਾਨਾ ਜੀ ਕਿਉਂਕਿ ਨਾਨਕ ਤੋਂ ਵੱਡੇ ਸੀ ਬਿਰਧ ਹੋ ਗਏ ਹੁਣ ਰਬਾਬ ਨਹੀਂ ਸੀ ਵਜਾਉਂਦੇ ਹੁਣ ਸਾਸਨ ਚ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਾਲੇ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿਉਂਕਿ ਇਹ ਸਰੀਰ ਹੈ ਨਾਸ਼ਵਾਨਾ ਤੇ ਬਾਬਾ ਜੀ ਨੇ ਉਜੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੇ ਗੋਦੀ ਚ ਲਟਾ ਲਿਆ ਹੁਣ ਪਰਵਰਤ ਗਾਰਿਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਕਿਉਂ ਕਹਿੰਦੇ ਬੋਲ ਮਰਦਾਨਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ ਬਾਬਾ ਇਕਤੀ ਮਿਲਿਆ ਤਾਂ ਪਛਾਣ ਲਈ